ਇੱਕ ਮੱਝ ਦੁੱਧ ਨਹੀਂ ਦੇ ਰਹੀ ਸੀ ਤਾਂ ਉਸਦੇ ਮਰੇ ਹੋਏ ਬੱਚੇ ਦੀ ਚਮੜੀ ਦੇ ਅੰਦਰ ਭੂਸਾ ਭਰ ਕੇ ਉਹਨੂੰ ਉੱਥੇ ਰੱਖ ਦਿੱਤਾ ਗਿਆ ਸੀ, ਤਾਂ ਜੋ ਉਸਨੂੰ ਇਹ ਭਰਮ ਹੋਵੇ ਕਿ ਤੇਰਾ ਬੱਚਾ ਕੋਲ ਹੀ ਹੈ।
ਇਹ ਬਹੁਤ ਆਮ ਗੱਲ ਹੈ। ਅਸੀਂ ਸੋਚਦੇ ਵੀ ਨਹੀਂ ਕਿ ਮੱਝ ਦਾ ਦੁੱਧ ਤੁਹਾਡੇ ਕੋਲ ਕਿਵੇਂ ਆ ਰਿਹਾ ਹੈ। ਤਾਂ ਮੱਝ ਹਰ ਸਵੇਰੇ ਦੁੱਧ ਕਿਵੇਂ ਦੇ ਦਿੰਦੀ ਹੈ? ਮੱਝ ਦਾ ਦੁੱਧ ਤਾਂ ਉਸਦੇ ਬੱਚੇ ਲਈ, ਪੜਵੇ ਲਈ ਹੁੰਦਾ ਹੈ। ਉਹ ਤੁਹਾਨੂੰ ਕਿਵੇਂ ਦੇ ਦਿੱਤਾ? ਉਹਨਾਂ ਨੂੰ ਤਾਂ ਪਤਾ ਵੀ ਨਹੀਂ ਲੱਗਦਾ ਜਦ ਤੱਕ ਉਹਨਾਂ ਨੂੰ ਆਕਸੀਟੋਸਿਨ ਦਾ ਟੀਕਾ ਨਾ ਲਾਇਆ ਜਾਵੇ। ਮੱਝ ਆਪਣੇ ਆਪ ਦੁੱਧ ਨਹੀਂ ਛੱਡਦੀ ਤੇ ਜੋ ਟੀਕਾ ਲਾਇਆ ਜਾਂਦਾ ਹੈ, ਉਸ ਨਾਲ ਮੱਝ ਨੂੰ ਇੰਨੀ ਜ਼ਬਰਦਸਤ ਪੀੜਾ ਹੁੰਦੀ ਹੈ, ਜਿਵੇਂ ਔਰਤਾਂ ਨੂੰ delivery ਵੇਲੇ ਬੱਚੇਦਾਨੀ ਵਿੱਚ ਦਰਦ ਹੁੰਦਾ ਹੈ, ਉਨਾ ਹੀ ਦਰਦ ਹੁੰਦਾ ਹੈ ਮੱਝ ਨੂੰ, ਤਾਂ ਉਸ ਦਾ ਦੁੱਧ ਛੁੱਟ ਜਾਂਦਾ ਹੈ। ਫਿਰ ਤੁਸੀਂ ਉਹੀ ਦੁੱਧ ਲੈ ਕੇ ਸਵੇਰੇ ਸਵੇਰੇ ਚਾਹ ਬਣਾ ਕੇ ਪੀਂਦੇ ਹੋ। ਇਹ ਗੱਲ ਸਾਨੂੰ ਪਤਾ ਹੀ ਨਹੀਂ ਹੁੰਦੀ ਤੇ ਇਹ ਨਹੀਂ ਕਿ ਪਤਾ ਨਹੀਂ ਲੱਗ ਸਕਦੀ। ਸਰਵਜਨਿਕ ਅੰਕੜੇ ਮੌਜੂਦ ਹਨ, ਸਭ ਕੁਝ ਪਤਾ ਲੱਗ ਸਕਦਾ ਹੈ। ਜੀਭ ਦਾ ਸਵਾਦ ਤੇ ਜੇਬ ਦੀ ਖਾਤਰ ਅਸੀਂ ਉਹ ਵੀ ਨਹੀਂ ਵੇਖਦੇ ਜੋ ਸਾਡੇ ਸਾਹਮਣੇ ਮੌਜੂਦ ਹੁੰਦਾ ਹੈ।